ਤੇਰੀ ਬਾਹੋਂ ਮੈਂ ਜੀਣਾ ਹੈ, ਮਰਨਾ ਹੈ ਇਸ਼ਕ ਮੈਂ ਤੇਰੇ।
ਹੋ ਕੇ ਤੈਥੋਂ ਦੂਰ ਮੈਂ ਖੋਇਆ ਆਪਣੇ ਆਪ ਨੂੰ, ਅੱਧਾ ਹਿੱਸਾ ਮੇਰੇ ਦਿਲ ਦਾ ਹੋਇਆ ਤੇਰੇ ਖਿਲਾਫ ਕਿਉਂ?
ਦੇਖ ਦੇਖ, ਦੇਖਦਾ ਕਿਵੇਂ ਠਰਕੀ। ਕਦੇ ਭੈਣ ਚੋ ਮਮਾ ਹੀ ਦੇਖੇ ਹੈਗੇ। ਕੋਈ ਨਾ, ਭੇਜ ਦੇਣਾ ਤੈਨੂੰ ਲਿੰਕ XNXN ਦਾ। ਭੈਣ ਚੋ ਦੇਖ ਲਈ ਉਹਦੇ ਪਰ ਜੋ ਦੇਖਣਾ ਹੈ। ਆਪਣੇ ਭੈਣ ਚੋ ਬੰਦੇ ਵੀ ਨਾ। ਲੈ ਖੜ ਜਾ, ਜ਼ੂਮ ਕਰ ਦਿੰਦਾ, ਹੋਰ ਤੈਨੂੰ ਕਰਾਂ। ਲੈ ਕਿੱਕਣਾ ਖੁਸ਼ ਹੋਇਆ ਵੀ ਲੈ ਜ਼ੂਮ ਕਰੂਗਾ। ਚੱਲ ਭੈਣ ਚੋ ਹੋਰ ਕੋ ਦੇਖ।
ਮੈਂ ਅੱਜ ਤੇ ਤਬਾਹ ਹੋਣਾ ਆ, ਨੀ ਦਿਲ ਨੇ ਫਨਾ ਹੋਣਾ ਆ।
MSB ਦਾ ਤਾਂ ਪਤਾ ਨਹੀਂ 5 ਮਿੰਟ 'ਚ ਮਿਲੂਗੀ ਕਿ ਮਿਲੂਗੀ ਨਹੀਂ, ਪਰ ਅੱਜ ਘੂਸੀ 2 ਮਿੰਟ ਦੇ ਅੰਦਰ ਅੰਦਰ ਮਿਲੂਗੀ ਭੈਣ ਚੋ।
ਕਹਿੰਦਾ ਲੈ ਪਾਪਾ, ਇੱਕ ਚੂਪਾ ਲਾ ਲੈ।
ਏ, ਮੈਂ ਮੂੰਹ ਨਹੀਂ ਖਾਂਦਾ, ਪਰੇ ਰੱਖ।
ਠੀਕ ਹੈ ਨਾ? ਨਹੀਂ ਨਹੀਂ ਪਾਪਾ ਜੀ, ਮੈਂ ਤੇਰਾ ਜਵਾਈ ਆ, ਸੱਜਰਾ ਜਵਾਈ ਆ, ਪਲੀਜ਼ ਇੱਕ ਚੂਪਾ ਲਾ ਲੈ।
ਏ, ਮੈਂ ਨਹੀਂ ਲਾਉਂਦਾ, ਪਰੇ ਕਰ।
ਇਹ ਜੇ ਲੈ ਵੇ, ਖਾ ਲੈ ਤੂੰ, ਖਾ ਲੈ, ਠੀਕ ਹੈ ਨਾ? ਨੀਂਦ ਰੱਖੀ ਬੇਟਾ। ਹੋਰ ਸੁਣਾ ਪਾਪਾ, ਕਿਵੇਂ ਆ ਕੰਮ ਕਾਰ?
ਹਾਂ, ਕੰਮ।
अरे माँ चुदी परी है, तेरे बता रहे हो करे।
ਉਹਨੂੰ ਮੈਂ ਭੁੰਡ ਦਿੱਤੀ, ਉਹਨੇ
ਉੱਚੀ ਕੂ ਉੱਚੀ ਬੋਲ।
ਉਹਨੂੰ ਮੈਂ ਭੁੰਡ ਦਿੱਤੀ, ਉਹਨੇ ਮੈਨੂੰ ਤੇ ਇਹਨੇ ਉਹਦਾ ਚੂਪਾ ਲਾਇਆ।
Oh, excuse me, please stop it.
ਜਿਹੜਾ ਸਾਈਂ ਆ ਬਾਕਰਪੁਰ ਵਾਲਾ, ਇਹਦੀ ਭੈਣ ਦੇ ਘੂਸੇ ਚ ਰੌਲਾ। ਇਹ ਸੁਰਿੰਦਰ ਸ਼ਾਹ ਵਾ, ਸੁਰਿੰਦਰ ਹੈ ਉਹਦਾ ਨਾਂ ਭੈਣ ਚੋਦ ਦਾ। ਦਰਗਾਹ ਸ਼ਰੀਫ ਬਾਕਰਪੁਰ, ਤੇਰਾ ਗਰੰਟੀ ਨਾਲ ਕਤਲ ਹੋਣਾ। ਦੇਖ ਰਿਹਾ, ਦੇਖ ਰਿਹਾ, it's everything okay, don't worry. ਤੁਸੀਂ ਗੰਦ ਪਾਇਆ ਨਾ ਜਿਹੜਾ ਸਾਰੇ ਡੇਰੇ ਵਾਲਿਆਂ ਨੇ, ਭੈਣ ਚੋਦ ਆ ਤੁਸੀਂ।
ਚਾਚਾ, ਲਵ you ਹੈ ਤੈਨੂੰ। ਹੋਰ ਗੱਲਾਂ ਦੀਆਂ ਗੱਲਾਂ ਚਾਚਾ, ਇੱਕ ਹੁੰਦੀ ਬੁੰਡ 'ਚ ਬਾਂਹ ਪਾਉਣੀ, ਇੱਕ ਹੁੰਦਾ ਬੁੰਡ ਤੇ ਬੁਘਲਾਡਾ ਲਿਖਣਾ। ਤੂੰ ਲਿਖਿਆ ਪਿਆ ਇਹਨਾਂ ਦੇ। ਇਹਨਾਂ ਦੀ ਚੀਕ ਅਮਰੀਕਾ, ਰਸ਼ੀਆ ਤੇ ਚੀਨ ਤੱਕ ਵੱਜੀ ਪਈ ਇਹਨਾਂ ਦੇ ਅੰਧ ਭਗਤਾਂ ਦੀ। ਖਿੱਚੀ ਚੱਲ ਕੰਮ ਚਾਚਾ, ਬਾਕੀ ਅਸੀਂ ਵੀ ਚੀਕ ਮਰਵਾਈ ਜਾਣੀ ਹੈ। ਜਿਉਂਦਾ ਵਸਦਾ ਰਹਿ।
ਇੱਕ ਰਣਧੀਰ ਮਾਨ ਹੈ ਕੋਈ, ਰਣਧੀਰ ਮਾਨ ਕੈਨੇਡਾ ਦਾ। ਉਸ ਦੱਲੇ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਮੈਂ।
ਉਹ ਪਹਿਲੀ ਗੱਲ ਤੇ ਤੈਨੂੰ ਮੈਂ ਇਹ ਪੁੱਛਦਾ ਏ ਓਏ ਵੱਡਿਆ ਬੈਲੀਆ, ਤੇਰਾ ਬੁੜਾ ਕੈਨੇਡਾ ਨਹੀਂ ਅਮਰੀਕਾ ਰਹਿੰਦਾ। ਨੰਬਰ ਦੂਜੀ ਗੱਲ, ਦੱਲੇ ਨੂੰ ਕੀ ਗੱਲ, ਤੇਰੀ ਬੀਬੀ ਦਾ ਸੌਦਾ ਕਰਤਾ ਸੀ ਉਹਨੇ?
ਭੈਣ ਦੇ ਯਾਰਾ, ਕੀ ਕਹਿਣ ਡਿਆ?
ਕੈਮਰੇ ਰਾਹੀਂ ਚੈਲੰਜ ਕਰਦਾ ਉਹਨੂੰ, ਜੇ ਕਿਸੇ ਮਾਂ ਦਾ ਜਾਇਆ ਨਾ ਤੇ ਮੇਰੀ ਆਈਡੀ ਤੇ ਕਮੈਂਟ ਕਰਕੇ ਮੈਨੂੰ ਨੰਬਰ ਦੇ ਆਪਣਾ, ਫੇਰ ਗੱਲਾਂ ਹੋਣਗੀਆਂ ਪੁੱਤ ਤੇਰੇ ਨਾਲ। ਜਿਵੇਂ ਤੂੰ ਸਾਡੇ ਪੀਰ ਨੂੰ ਬੋਲਦਾ ਹੈ। ਦੱਲਿਆ, ਜਦੋਂ ਇੱਕ ਸ਼ਰੀਫ ਸ਼ਰੀਫੀ ਛੱਡਦਾ ਹੈ, ਬਾਬਾ ਬੰਦਾ ਨਹੀਂ ਪਾੜਦਾ, ਉਹ ਧਰਤੀਆਂ ਪਾੜ ਕੇ ਰੱਖ ਦਿੰਦਾ, ਯਾਦ ਰੱਖੀਂ।
ਹਾਂ, ਇਹਨੂੰ ਦੇ ਚੌਧਰੀ ਸਾਹਿਬ ਨੂੰ ਨੰਬਰ, ਇਹਨੇ ਆਪਣੀ ਬੀਬੀ ਦਾ ਸੌਦਾ ਕਰਨਾ ਰਣਧੀਰ ਮਾਨ ਨਾਲ। ਮੰਨਿਆ ਸ਼ਰੀਫ ਬੰਦਾ ਜਦੋਂ ਸ਼ਰੀਫੀ ਛੱਡਦਾ ਤਾਂ ਬਾਬਾ ਬੰਦਾ ਨਹੀਂ ਪਾੜਦਾ, ਧਰਤੀਆਂ ਪਾੜਦਾ, ਪਰ ਤੁਹਾਡੇ ਵਾਲਾ ਸੁਰਿੰਦਰ ਲੌਂਡਾ ਤਾਂ ਧਰਤੀਆਂ ਕੀ ਪਾੜਨੀਆਂ, ਉਹਦਾ ਦੱਲਾ ਤੁਹਾਡੀਆਂ ਕੁੜੀਆਂ ਹੀ ਪਾੜਦਾ। ਜੇ ਕਿਤੇ ਦਾਅ ਲੱਗ ਜੇ, ਫੇਰ ਤਾਂ ਉਹ ਅੱਖ ਬਚਾ ਕੇ ਤੁਹਾਡੀ ਬੀਬੀ ਵੀ ਪਾੜ ਛੱਡਦਾ ਏ।
ਤੂੰ ਭੈਣ ਹੀ ਹੋਣੀ ਆ, ਤੇਰੀ ਭੈਣ ਦੀ ਘੂਸੀ ਮਾਰੀ ਤੇਰੀ ਦੀ ਮੈਂ।
ਭੈਣ ਦੀ ਲੰਨ ਮਾਰ ਇੱਕ ਵਾਰੀ ਦੱਸ ਨਾ ਮੈਂ ਤੇਰਾ ਹੈ ਤੂੰ ਕਿਹੜਾ, ਤੇਰੀ ਮੈਂ ਤੁਹਾਡੀ ਦੋਨਾਂ ਕੋਈ ਲੰਨ ਦੇ ਹੋਣੇ।
ਲੋਕਾਂ ਦੇ ਤਮਾਸ਼ੇ ਵੇਖੋ, ਆਪਾਂ ਤਾਂ ਆਨੰਦ ਲੈਣ ਆਏ ਆ ਮਹਾਰਾਜ ਜੀ। ਕਿਆ ਬਾਤ ਹੈ, ਜੀ ਲੱਗਿਆ ਪਿਆ, ਤੀਆਂ ਲੱਗੀਆਂ ਪਈਆਂ। ਇਹ ਦੇਖ।
ਯਾਰ ਬੜੇ ਤੇਰਾ ਬੈਲੀ ਕੰਡਾ ਕੱਢਾਂਗੇ ਜ਼ਰੂਰ ਨਹੀਂ, ਜਿੱਥੇ ਗੇਮ ਪੈਣੀ ਦਿਲੋਂ ਵੀ ਦੂਰ। ਯਾਰ ਬੜੇ ਤੇਰਾ ਬੈਲੀ ਕੰਡਾ ਕੱਢਾਂਗੇ ਜ਼ਰੂਰ ਨਹੀਂ, ਜਿੱਥੇ ਗੇਮ ਪੈਣੀ ਦਿਲੋਂ ਵੀ ਦੂਰ ਨਹੀਂ।
ਲੈ ਕਿੱਡਾ ਭੈਣ ਦਾ ਯਾਰ ਸਾਲਾ ਗਾਂਡੂ ਕ੍ਰਿਸ ਗਿੱਲ ਦੇ ਚਾਚੇ ਦਾ ਮੁੰਡਾ ਬਣੀ ਫਿਰਦਾ ਭੈਣ ਚੋ ਪਵਾ ਕੇ ਕੁੰਡਲਾਂ। ਆਪਣੀਆਂ ਬੀਬੀਆਂ ਕਿਹੜਾ ਘੱਟ ਐ, ਘੱਟ ਐ ਕਿਤੇ। ਮੂਹਰੀ ਥਣੇ ਨੂੰ ਫੜਨ ਨੂੰ ਜਾਂਦੀਆਂ ਬਾਬੇ ਦਾ, ਕਹਿੰਦੀਆਂ ਬਾਬਾ ਜੀ ਨਾਲਾ ਤੁਸੀਂ ਨਾ ਖੋਲਿਓ, ਅਸੀਂ ਦੰਦਾਂ ਨਾਲ ਆਪੇ ਖੋਲਣਗੀਆਂ।
ਭੈਣ ਦਾ ਖਸਮਾ ਕਿ ਟਿਕਦਾ ਕਿ ਨਹੀਂ? ਦੱਲਾ।
ਬਾਂਹ ਫੜ ਕੇ ਲੈ ਗਏ ਸੀਗੇ।
ਉੱਪਰ?
ਹਾਂਜੀ।
ਕਿੱਥੇ?
ਡੁਸ਼ ਵਿੱਚ।
ਡੁਸ਼ ਵਿੱਚ, ਨਹਾਉਣ ਵਾਲੇ ਚ? ਅੱਛਾ।
ਹਾਂਜੀ, ਉੱਥੇ।
ਫੇਰ?
ਤੇ ਫਿਰ ਕਹਿੰਦੇ ਇਹਨੂੰ ਪਾ, ਮੈਂ ਕਿਹਾ ਨਹੀਂ ਹੈ ਨਾ ਇਦਾਂ, ਮੈਂ ਕਿਹਾ ਮੈਂ ਨਾਰਮਲੀ ਮੈਂ ਨਹੀਂ ਕਰਦੀ ਹੈ ਨਾ ਇਦਾਂ ਦੇ ਕੰਮ।
ਅੱਛਾ।
ਤੇ ਨਹੀਂ ਕਹਿੰਦੇ ਪਾ ਇਹਨੂੰ, ਪਾ ਇਹਨੂੰ, ਤੇ ਉਹਨਾਂ ਨੇ ਫਿਰ ਤਾਂ ਮੂੰਹ 'ਚ ਪਾਇਆ ਸੀਗਾ।
ਅੱਛਾ, ਤੂੰ ਮੂੰਹ ਚ ਪਾਇਆ?
ਹਾਂਜੀ।
ਤੇ ਫਿਰ ਜਦੋਂ ਫਿਰ ਜਿਹੜਾ ਸਪਰਮ ਸੀ ਉਹ ਕਿੱਥੇ ਕੱਢਦੇ ਰਹੇ?
ਉਹ ਟਾਇਲਟ ਵਿੱਚ।
ਟਾਇਲਟ ਵਿੱਚ ਕੱਢਦੇ ਰਹੇ ਆ। ਤੇ ਕਿੰਨੀ ਵਾਰ ਤੁਸੀਂ ਸੈਕਸ ਕੀਤਾ ਕੰਟੀਨਿਊ?
ਜਿਹੜੇ ਉਹ ਜਿਹੜਾ ਮੂੰਹ 'ਚ ਪਾਇਆ ਉਹ ਤਾਂ ਦੋ ਤਿੰਨ ਵਾਰ।
ਚਾਚਾ ਲਵ you ਐ ਤੈਨੂੰ, ਜਿਉਂਦਾ ਵਸਦਾ ਰਹਿ। ਤੂੰ ਨੇਰੀ ਠਾਲੀ ਪਈ ਐ ਨਾ ਕਤੀੜਾਂ ਦੀ, ਨਚਾਰਾਂ ਦੀ, ਕਿਸੇ ਦੇ ਤੇ ਜੁਰਤ ਨਹੀਂ ਪਈ, ਕਿਸੇ ਦੀਆਂ ਲੱਤਾਂ ਨਹੀਂ ਭਾਰ ਝੱਲਦੀਆਂ, ਜਿਹੜਾ ਇਹਨਾਂ ਨੂੰ ਕੰਜਰਾਂ ਨੂੰ ਬਾਬਾ ਸੁਰਿੰਦਰ ਸ਼ਾਹ ਬਣੀ ਫਿਰਦਾ ਜਿਹੜਾ ਲੌਂਡਾ ਗਾਂਡੂ ਨੂੰ। ਇਹਦੀ ਨੇਰੀ ਠਾਲ ਕੇ ਰੱਖ ਬਸ, ਜਿੰਨੇ ਐਕਟਰ ਆਉਣੇ ਨਾ ਇਹਨਾਂ ਦੀ ਭੈਣ ਗੜ ਕੇ ਰੱਖ ਸਵਾਰ ਕੇ ਵੀਡੀਓ ਪਾਈ ਜੇ ਛਿੱਕੀ ਟਾਂਕ ਕੇ ਰੱਖ ਸਾਲਿਆਂ ਨੂੰ।
ਇਹਨਾਂ ਦਾ ਬਾਪੂ ਸੁਰਿੰਦਰ ਸ਼ਾਹ ਜੀ।
ਮਾਂ ਚੋਤੀ ਬਾਪੂ ਕਹਿ ਕੇ ਮੈਂ ਤਾਂ ਇਹਦਾ ਸੂਆ ਟੱਪ ਜਾਣਾ, ਮੈਂ ਤਾਂ ਭੈਣ ਚੋਤੀ ਸਾਰੇ ਕੰਮ ਦੀ ਤਾਂ ਭਾਈ ਇੱਕ ਮਿੰਟ।
ਇਹ ਮਾਰ।
ਸਾਰੇ ਚੇਲੇ ਦੋ ਕੋੜੀ ਦੇ ਚੇਲੇ।
ਪਿੱਛੇ
हाँ?
ਕੀ ਕਰਦੀ?
कहाँ पे? कुछ नहीं, फोन आया था भाई का, फोन आया था भाई का मेरे।
ਬੰਦ ਕਰ ਇਹਨੂੰ, ਬੰਦ ਕਰ। ਤੇਰਾ ਹੈ ਕੋਈ ਮਸਲਾ?
नहीं तो।
ਫਿਰ ਬੰਦ ਕਰ ਇਹਨੂੰ।
चल चल अंदर चल, आजा बेटा।
ਤਮਾਸ਼ਾ ਨਹੀਂ ਦੇਖੀ ਜਾਂਦਾ ਜਦ ਤੇਰਾ ਕੰਮ ਹੈਗਾ। ਬੰਦ ਕਰ ਇਹਨੂੰ, ਕੁੜੀ ਨੂੰ ਲੈ ਕੇ ਜਾ।
ਆ ਫੜ ਲਿਆ, ਉਹ ਫੜ ਲਿਆ ਕ੍ਰਿਸ ਗਿੱਲ। ਭੈਣ ਚੋ ਜਨਾਨੀਆਂ ਨੇ ਕਹੇ ਦੰਦੀਆਂ ਵੱਢ ਵੱਢ ਭੈਣ ਚੋਦ ਦੀ ਕਟਾਈ ਕਰੀ ਏ। ਦੇਖ ਕਿੱਕਣਾ ਮੱਛਿਆ ਫਿਰਦਾ ਝੜੱਕ ਸਾਲੀ ਭੈਣ ਦਾ ਯਾ ਸਾਲਾ ਗਾਂਡੂ। ਭੈਣ ਚੋਦਿਆ, ਜਨਾਨੀਆਂ ਨੂੰ ਗਾਲਾਂ ਕੱਢਦਾ ਫਿਰਦਾ ਏ। ਤੇਰੀ ਮਾਂ ਦੀ ਫੁੱਦੀ, ਤੇਰੀ ਮਾਂ ਦੀ ਫੁੱਦੀ ਕਹਿੰਦਾ ਪਤਾ ਕਿਉਂ? ਤੇਰੇ ਭੈਣ ਚੋਦ ਬੁੜੀ ਤੇ ਬਹੁਤ ਥੱਲਾ ਗੁਲਾਬ ਦਾ ਫੁੱਲ ਲੱਗਿਆ ਵਾ ਗਾਂਡੂਆ। ਦੇਖ ਦੇਖ ਭੈਣ ਚੋ ਕਿਵੇਂ ਚੜੰਮ ਮੱਛਰੀਆਂ ਫਿਰਦੀਆਂ। ਘਰੇ ਭੈਣ ਚੋਦ ਨੂੰ ਦੋ ਭਾਂਡੇ ਜ਼ਿਆਦਾ ਧੋਣੇ ਪੈ ਜਾਂਦਾ, ਸਿਰ ਦੁਖਣ ਲੱਗ ਜਾਂਦਾ। ਇੱਥੇ ਲੱਗੀਆਂ ਬਾਬੇ ਨੂੰ ਝੂਟੇ ਦੇਣ। ਬਾਬਾ ਉਹ ਇੱਥੇ ਵੀਡੀਓ 'ਚ ਇੱਥੇ ਝੂਟੇ ਦੇਈ ਜਾਂਦਾ, ਰਾਤ ਨੂੰ ਤੁਹਾਨੂੰ ਗੁਫਾ 'ਚ ਬਿਠਾ ਕੇ ਸਾਰਾ ਤੇ ਝੂਟੇ ਦਿੰਦਾ। ਸਾਲੀਆਂ ਦਗੜ ਦੱਲੀਆਂ, ਹਟਿਓ ਨਾ ਭੈਣ ਚੋਦ ਦੀ, ਲੱਗੀ ਰਹੋ ਹਲਾ ਝੂਟੇ ਦੇਣ ਬਾਬੇ ਨੂੰ, ਜਦ ਤੱਕ ਵੀਡੀਓ ਤੁਹਾਡੇ ਘਰ ਵਾਲੇ ਕੋਲ ਨਹੀਂ ਨਾ ਪਹੁੰਚਦੀ, ਜਦ ਤੱਕ ਉਹ ਤੁਹਾਡੇ ਛਾਤੀ 'ਚ ਲੱਤਾਂ ਨਹੀਂ ਮਾਰਦੇ, ਜਦ ਤੱਕ ਤੁਹਾਡਾ ਛੋਲਾ ਨਹੀਂ ਭੈਣ ਚੋ ਠੰਡਾ ਹੋਣਾ। ਸਾਲੀਆਂ ਗਸਤੀਆਂ, ਉਹ ਤੁਸੀਂ ਤਾਂ ਭੈਣ ਚੋਦ ਦੀ, ਬਾਬਾ ਜੀ ਤੁਹਾਨੂੰ ਟੋਪੇ ਦੀ ਮੈਲ ਵੀ ਕੱਢ ਕੇ ਦੇ ਦੇਵੇ ਨਾ ਆਪਣੇ, ਉਹ ਤਾਂ ਉਹਨੂੰ ਵੀ ਕਹੋਗੇ ਬਾਬਾ ਜੀ ਨੇ ਸਾਨੂੰ ਪ੍ਰਸ਼ਾਦ ਦਿਆ, ਬਾਬਾ ਜੀ ਸਾਡੇ ਤੇ ਦਇਆ ਹੋ ਗਏ। ਭੈਣ ਚੋਦ ਦੀਆਂ ਸਾਲੀਆਂ ਗਾਂਡੂ।
ਭੈਣ ਦਾ ਖਸਮਾ ਕਿ ਟਿਕਦਾ ਕਿ ਨਹੀਂ?
ਗੱਡੀਆਂ ਦੇਖ ਕੇ, ਕਾਰਾਂ ਵੇਖ ਕੇ ਨਾ ਭੱਜਦੀਆਂ ਟਟਹਿਣੀਆਂ ਜਿਹੀਆਂ, ਇਹ ਗਿੱਠ ਮੁੱਠੀਆਂ ਜਿਹੀਆਂ ਹੈਗੀਆਂ ਚਾਰ ਪੰਜ ਕੇ ਇੱਥੇ ਸਾਡੇ।
ਧੱਕਾ ਤਾਂ ਤੁਹਾਡੇ ਨਾਲ ਵੀ ਨਹੀਂ ਹੋਇਆ ਹੋਣਾ, ਧੱਕੇ ਦੇ ਨਾਲ ਗੱਡੇ ਦੇ ਵਿੱਚ ਤਾਂ ਸੁੱਖ ਰਤੀਏ ਨੇ ਤੁਹਾਨੂੰ ਬਿਠਾ ਨਹੀਂ ਲਿਆ ਹੋਣਾ। ਉਹ ਮੈਨੂੰ ਉਹ ਗੱਲ ਬਾਰੇ ਥੋੜ੍ਹਾ ਦੱਸੋ।
ਹਾਂ, ਇਹਨੂੰ ਦੱਸ ਚਾਚੇ ਚੌਧਰੀ ਨੂੰ ਪਹਿਲਾਂ ਵੀ ਸੁੱਖ ਰਤੀ ਨੇ ਤੈਨੂੰ ਗੱਡੇ ਦੇ ਵਿੱਚ ਧੱਕੇ ਨਾਲ ਤਾਂ ਨਹੀਂ ਬਿਠਾਇਆ, ਪਰ ਚੱਟ ਕੇ ਖੱਡੇ ਦੇ ਵਿੱਚ ਤਾਂ ਜ਼ਰੂਰ ਸੁੱਖ ਰਤੀ ਨੇ ਤੇਰੇ ਪਾਇਆ ਸੀ ਨਾ। ਇਹਨੂੰ ਪੁੱਛ, ਤੂੰ ਵੀ ਪਾਉਣਾ ਕਿ ਕਦੇ ਵਿੱਚ ਪਵਾਇਆ ਹੀ? ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਨੂੰ ਪੱਤਰਕਾਰਾਂ ਨੂੰ, ਭੈਣ ਚੋਦਿਆਂ ਨੂੰ, ਗਾਂਡੂਆਂ ਨੂੰ, ਤੁਹਾਨੂੰ ਕੋਈ ਹੋਰ ਕੋਈ ਪੰਜਾਬ ਦਾ ਮੁੱਦਾ ਨਹੀਂ ਦਿਖਦਾ? ਅੱਜ ਜਿੰਨੀਆਂ ਗਸਤੌਲੀਆਂ ਚੁਦੀਆਂ ਹੋਈਆਂ ਸਭ ਭੈਣ ਚੋ ਸੈਕਿੰਡ ਹੈਂਡ ਮਾਲ ਨੂੰ ਤੁਸੀਂ ਲੈ ਕੇ ਪੋਡਕਾਸਟ ਜਾਂ ਬਹਿ ਜਾਣੇ ਭੈਣ ਚੋਦ ਫੁੱਦੂ ਸਾਲੇ।
ਅਸੀਂ ਕੁੜੀਆਂ ਕੁੜੀਆਂ ਉੱਥੇ ਸ਼ਰਤ ਲਾ ਲੈਂਦੀਆਂ, ਸਾਰੀਆਂ ਕੁੜੀਆਂ ਨੂੰ ਫੋਨ ਮੈਸੇਜ
ਨਹੀਂ, ਕੀ ਮੁੰਡੇ ਪੱਟਣ ਦੀ ਸ਼ਰਤ ਲਾਉਣੀ ਸੀ?
ਮਤਲਬ ਵੀ ਉੱਦਾਂ ਜਿੱਦਾਂ ਆਪਾਂ ਕਹਿ ਦਿੰਦੇ ਆ ਕਿ ਯਾਰ ਮੁੰਡਾ ਸੋਹਣਾ ਲੱਗ ਰਿਹਾ ਯਾਰ, ਕਾਸ਼ ਵੀ ਸਾਡੇ ਨਾਲ।
ਦੇਖ ਦੇਖ ਸਾਲਾ ਸਵਾਦ ਕਿਵੇਂ ਲੈ ਰਿਹਾ। ਭੈਣ ਚੋਦ ਤੈਨੂੰ ਚੰਗੀ ਤਰ੍ਹਾਂ ਪਤਾ ਵੀ ਕੋਈ ਮੁੰਡੇ ਪੱਟਣ ਦੀ ਨਹੀਂ, ਸਿਰਫ ਸ਼ਰਤ ਘੂਸ ਕਟਾਉਣ ਦੀ ਲੱਗੀ ਸੀ ਮੇਰੇ ਵੀਰਿਆ, ਵੀ ਸਭ ਤੋਂ ਪਹਿਲਾਂ ਘੂਸ ਕਿਹੜੀ ਕਟਾਊਗੀ।
ਤੇ ਨਹੀਂ ਗੱਲ ਮੁੰਡੇ ਦੀ, ਸੋਹਣਾ ਤਾਂ ਉਹਦੇ ਵਿੱਚ ਕੁਝ ਖਾਸ ਹੈ ਨਹੀਂ।
ਸਾਡੇ ਨਾਲ ਗੱਲ ਹੋ ਜਾਵੇ।
ਪਰ ਮੇਰਾ ਸਵਾਲ ਥੋੜਾ ਜਿਹਾ ਲੈ ਲਓ ਵੀ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜੇ ਸ਼ਰਤ ਆਪਾਂ ਲਾਉਨੇ ਵੀ ਆ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਕਹਿੰਦੇ ਕਿ ਮੈਂ ਤੈਨੂੰ ਚੰਗਾ ਕੰਮ ਕਰਕੇ ਦਿਖਾਊਂਗਾ। ਜੇ ਤੁਸੀਂ ਹੁਣ ਸ਼ਰਤ ਹੀ ਮੁੰਡਾ ਪੱਟਣ ਦੀ ਲਾ ਲਈ ਤਾਂ ਫਿਰ ਮੁੰਡਾ ਤਾਂ ਫਿਰ ਹੁਣ ਉਹ ਤਾਂ ਕਿਸਮਤ ਆ ਵੀ ਚੰਗਾ ਨਿਕਲ ਜਾਂਦਾ, ਉਹ ਤਾਂ ਕਿਹੜਾ ਕੋਈ।
ਤੂੰ ਇੰਨਾ ਰੱਬ ਦਾ ਸ਼ੁਕਰ ਕਰਿਆ ਕਰ, ਤੂੰ ਸ਼ਰਤ ਸੁੱਖ ਰਤੀਏ ਨੂੰ ਪੱਟਣ ਦੀ ਲਾਈ ਸੀ, ਕਿਉਂਕਿ Mohali ਦੀ ਗੱਲ ਕਰਦੇ ਤੂੰ 3v2 ਦੀ। ਅੱਜ ਕੱਲ੍ਹ ਨਿਗਰੋ ਹੀ ਬਹੁਤ ਫਿਰਦੇ ਉੱਥੇ, ਜੇ ਕਿਸੇ ਨਿਗਰੋ ਦੇ ਨਾਲ ਸ਼ਰਤ ਲੱਗੀ ਹੋਈ ਹੁੰਦੀ ਨਾ, ਤੇਰਾ ਪੱਦ ਆਏਂ ਨਿਕਲਿਆ ਕਰਨਾ ਸੀ, ਖੁੱਲ ਕੇ ਆਇਆ ਕਰਨਾ ਸੀ, ਤੈਨੂੰ ਕੋਈ ਸਰਵਿਸ ਦੀ ਲੋੜ ਨਹੀਂ ਸੀ ਪੈਣੀ ਤੈਨੂੰ ਸਾਰੀ ਉਮਰ। ਬਚ ਕੇ ਰਿਹਾ ਕਰ ਕਾਲਿਆਂ ਤੋਂ।
ਤੇਰੀ ਭੈਣ ਦੀ ਘੂਸੀ ਮਾਰੀ ਤੇਰੀ ਦੀ ਮੈਂ। ਹਾਏ। ਭੈਣ ਦੀ ਲੰਨ ਮਾਰਨੀ, ਇੱਕ ਵਾਰੀ ਦੱਸ ਨਾ ਮੈਂ ਤੇਰਾ ਹੈ ਤੂੰ ਕਿਹੜਾ, ਤੇਰੀ ਮੈਂ ਤੁਹਾਡੀ ਦੇਵਾਂ ਕੋਈ ਲੰਨ ਦੇ ਹੋਣੇ।
ਮਰਜ਼ੀ ਨਾਲ ਹੀ ਕਰਾਉਣਾ ਚਾਹੀਦਾ। ਮੈਂ ਘਰਦਿਆਂ ਦੀ ਮਰਜ਼ੀ ਨਾਲ ਕਰਾਇਆ ਸੀ, ਹੁਣ ਤੱਕ ਪਛਤਾ ਰਿਹਾ।
ਸ਼ੁਕਰ ਕਰ ਮੇਰੀ ਮਾਂ ਨੇ
ਗਊ ਕੁੜੀ ਦੇ।
ਇਹ ਝੂਠ ਬੋਲਦੀ ਹੈ ਸਾਲੀ।
Excuse me please, ਹਾਂਜੀ, excuse me, watch your language, ਕਿਉਂਕਿ
ਅੱਛਾ, ਪਹਿਲੀ ਵਾਰੀ ਇਹਦਾ ਵੀਜ਼ਾ ਆ ਗਿਆ ਹੈ, ਪਹਿਲੀ ਵਾਰੀ ਵੀਜ਼ਾ ਆ ਗਿਆ। ਤੇ ਪੁੱਤ ਖੁਸ਼ ਹੈ ਤੂੰ ਪੂਰਾ? ਅੱਛਾ, ਕੀ ਲਿਆਇਆ ਖੁਸ਼ੀ ਨਾਲ? ਪੂਰੀ ਲਿਆ ਲਿਆ 48,000 ਕੈਸ਼ ਦੇ ਦੋ। ਅੱਛਾ, ਠੀਕ ਹੈ। ਤੇ ਆ ਚਾਦਰਾਂ ਲਿਆਇਆ?
ਭੈਣ ਦੀ ਛਣਕਣਾ, ਮੈਨੂੰ ਲੱਗਦਾ ਕਿਤੇ ਗੁਹਾਟੀ ਜਾਂਦਾ ਤਾਂ ਬਾਬਿਆਂ ਦਾ ਕਿਤੇ ਟਰੱਕ ਤਾਂ ਨਹੀਂ ਮੂਧਾ ਹੋ ਗਿਆ। ਬਾਬੇ ਦੀ ਬਾਬਾ ਠਾਹ ਬਾਬਾ, ਚੂਤ ਜੱਟ ਬਾਬਾ, ਗੰਡ ਜੱਟ ਬਾਬਾ। ਭੈਣ ਚੋਦ, ਇੰਨੇ ਪੈਸੇ ਤਾਂ ਇਮੀਗ੍ਰੇਸ਼ਨ ਵਾਲਿਆਂ ਨੂੰ ਫਾਈਲ ਲਾਉਣ ਦੇ ਨਹੀਂ ਬਚਦੇ। 41,000 ਰੁਪਏ ਪਤੰਦਰ ਇਹ ਲਈ ਜਾਂਦਾ, 50,000 ਤਾਂ ਉਹਨਾਂ ਨੂੰ ਨਹੀਂ ਬਚਦਾ। ਮੈਨੂੰ ਲੱਗਦਾ ਤੁਸੀਂ ਮਿੱਤਰੋ ਚੈਨਲ ਤਾਂ ਸਬਸਕ੍ਰਾਈਬ ਕਰਦੇ ਨਹੀਂ, ਲੱਗਦਾ ਮੈਨੂੰ ਵੀ ਬਾਬਾ ਹੀ ਬਣਨਾ ਪੈਣਾ। ਕੁੜੀਏ, ਬਾਬਾ ਜੀ ਨੂੰ ਚਾਰ ਛਿੱਲੜ ਘੱਟ ਦੇ ਦੀਂ, ਪਰ ਚਾਦਰਾਂ ਦੀ ਬਾਬਾ ਜੀ ਨੂੰ ਖਾਸ ਜ਼ਰੂਰਤ ਹੈ। ਬਾਬਾ ਜੀ ਨੂੰ ਦਿਨ ਵਿੱਚ ਖਬਰੇ ਕਿੰਨੀਆਂ ਦੀ ਚਾਦਰਾਂ ਬਦਲਣੀਆਂ ਪੈਂਦੀਆਂ ਬੈੱਡ ਤੇ, ਗੰਦੀਆਂ ਹੋ ਜਾਂਦੀਆਂ ਏ।
ਇਹ ਗੈਪ ਘੱਟ ਦਿਆ ਕਰ।
ਸ਼ਿਫਟਾਂ ਵੀ ਤਾਂ ਲਾਉਂਦਾ ਬਾਬਾ, ਡੇਲੀ ਇੰਨੀਆਂ ਸ਼ਿਫਟਾਂ ਲਾਉਂਦਾ ਏ।
ਇੱਧਰ ਨੂੰ ਦਿਖਾਓ ਜੀ, ਬੋਲ ਕੇ ਦੱਸ ਪੁੱਤ। ਕੀਰਾ ਮੇਰਾ ਤੇਰਾ ਸੰਗ ਹੈ, ਮੇਰੀ ਜ਼ਿੰਦਗੀ ਬਣਾ ਗਿਆ। ਅੱਛਾ, ਇਹ ਪੜ੍ਹ ਕੇ ਲਿਖੀ ਆ ਕਿ ਜੋ ਮਹਿਸੂਸ ਕਰਦਾ?
ਉਹ ਬਾਬੇ, ਆ ਕੁੜੀ ਕੀ ਲਿਖੀ ਜਾਂਦੀ ਫੋਟੋ ਤੇ? ਜਿਉਂਦਾ ਰਹੇ ਤੇਰਾ ਸੰਦ ਮੇਰੀ ਜ਼ਿੰਦਗੀ ਬਣਾ ਗਿਆ। ਹੈਂ, ਡਾਇਰੈਕਟ ਹੋਈ ਜਾਂਦੀ ਸਿੱਧੀ ਉਹ। ਨਾਲੇ ਮਹਿਸੂਸ ਕਰਨੇ ਨੂੰ ਬੜੀ ਇਹ ਕਿਤੇ ਸ਼ਿਵ ਕੁਮਾਰ ਬਟਾਲਵੀ ਦੀ ਭਤੀਜੀ ਹੈ ਨਾ, ਬੜੀ ਇਹ ਉਹ ਲਿਖਦੀ ਰਹੀ ਹੈ ਕਹਾਣੀ, ਕੀ ਕਹਿੰਦੇ ਹੁੰਦੇ ਉਹਨੂੰ ਭੈਣ ਚੋਦ ਨੂੰ, ਪਤਾ ਨਹੀਂ ਯਾਰ ਕਿਆ ਕਹਿੰਦੇ ਆ, ਆਪੇ ਸਮਝਿਓ ਹੁਣ।
ਬੇਸ਼ਰਮ ਲੋਕ ਸਾਲੇ।
ਸਤਿਕਾਰਯੋਗ ਨੇ ਸਾਡੇ ਤੂਰ ਸਾਹਿਬ, ਸਾਡੇ ਸਿਰ ਦੇ ਤਾਜ ਨੇ ਔਰ ਇਹ ਆਪਣੇ ਮਨ ਦੀ ਭੜਾਸ ਕੱਢਣ ਆਏ ਨੇ। ਪਲੀਜ਼ ਤੁਸੀਂ ਸ਼ਰਮ ਬੇਸ਼ਰਮ ਸ਼ਬਦ ਨਾ ਵਰਤੋ, ਕਿਉਂਕਿ ਆਫਟਰ ਆਲ ਸਾਡੇ ਬਜ਼ੁਰਗ ਨੇ।
ਉਹ ਅਸੀਂ ਲਾਨਤ ਤੇ ਨਹੀਂ ਮਾਰਦੇ ਜੇ ਬਜ਼ੁਰਗ ਨੂੰ।
ਓਏ, excuse me, please stop it.
ਦੇਖ ਕਿੱਡਾ ਭੈਣ ਚੋ ਬਿਨਾਂ ਗਰਦਨ ਤੋਂ ਸਾਲਾ ਕਲੈਰੀ ਮੋਰ ਜਿਹਾ ਕਲਗੀ ਲਾ ਕੇ ਆਪਦੇ ਆਪ ਨੂੰ ਮਹਾਰਾਜਾ ਪਟਿਆਲੇ ਵਾਲਾ ਭੂਪਾ ਸਮਝਦਾ। ਅੱਜ ਇਹਦਾ ਚਿੱਤੜ ਇੱਕ ਮੈਨੂੰ ਨਾ ਇੱਧਰੋਂ ਗੁਲਾਬ ਦਾ ਫੁੱਲ ਕੋਈ ਹੋਰ ਨਿਕਲਦਾ ਹੁੰਦਾ ਜਿਹੜਾ ਤੂੰ ਕਢਵਾਈ ਬੈਠਾ ਪੰਜ। ਜਿੰਨਾ ਫੁੱਲ ਤੈਂ ਕਢਵਾਇਆ, ਮੈਨੂੰ ਲੱਗਦਾ ਤੇਰਾ ਤਾਂ ਫਟਕੜੀ ਨਾਲ ਵੀ ਨਹੀਂ ਅੰਦਰ ਹੋਣਾ ਮਿੱਤਰਾ। ਕਿਉਂਕਿ ਹੋਰ ਕੁਝ ਗੱਭਰੂਆਂ ਤੇ ਖੱਟਿਆ ਚਾਹੇ ਨਹੀਂ ਖੱਟਿਆ, ਪਰ ਕਮਾਦ ਵਾਲੀਆਂ ਯਾਰੀਆਂ ਤੂੰ ਜ਼ਰੂਰ ਖੱਟੀ ਬੈਠਾ ਏ ਚੋਬਰਾ। ਤੇਰਾ ਤਾਂ ਉਹ ਕੰਮ ਹੋਇਆ ਹੋਇਆ ਜਿਵੇਂ ਸੀਲ ਮੱਝ ਥੱਲੇ ਤੇ ਬੈਠ ਜੇ ਨਾ, ਕੋਈ ਓਪਰਾ ਬੰਦਾ ਬਹਿ ਜੇ, ਥਾਪੀ ਦੇ ਕੇ ਦੁੱਧ ਦੇ ਦਿੰਦੀ ਐ। ਉਹੀ ਕੰਮ ਤੇਰਾ ਹੋਇਆ ਹੋਇਆ, ਤੈਨੂੰ ਥਾਪੀ ਦੇ ਕੇ ਜਿਹੜਾ ਮਰਜ਼ੀ ਕਮਾਦ ਚ ਲੈ ਜੇ, ਫਿਰ ਪੈਂਦਾ ਟੋਚਨ ਪੂਰਾ ਟੱਪ ਟੱਪ।
ਏ ਚਾਚਾ, ਆ ਲੱਤਾਂ ਫੜੀਂ।
ਲੈ, ਲੱਤਾਂ ਫੜੀਂ।
ਏਦਾਂ ਆਸਰਾ ਰੱਖੂਗਾ।
Excuse me, please stop it.
ਚੰਗਾ ਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਜ਼ਰੂਰ ਦੱਸਿਓ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। Okay, bye, tata, take care.
Love you.